ਰਾਮਗੜੀਆ ਵਿਦਿਅਕ ਅਦਾਰਾ ਇੱਕ ਅਜਿਹਾ ਅਦਾਰਾ ਹੈ ਜੋ ਪੜ੍ਹਾਈ ਦੇ ਖੇਤਰ ਵਿੱਚ ਵਿਦਿਆਰਥੀਆਂ ਦਾ ਭਵਿੱਖ ਉਜਵਲਤਾ ਬਣਾਉਂਦਾ ਹੀ ਹੈ, ਪਰ ਖੇਡਾਂ ਵਿੱਚ ਵੀ ਵਿਦਿਆਰਥੀਆਂ ਦਾ ਜੀਵਨ ਪੱਧਰ ਉੱਚਾ ਚੁੱਕ ਕੇ ਉਹਨਾਂ ਨੂੰ ਕਾਮਯਾਬ ਬਣਾਉਣ ਵਿੱਚ ਆਪਣੀ ਪ- ਅਹਿਮ ਭੂਮਿਕਾ ਨਿਭਾ ਰਿਹਾ ਹੈ। ਰਾਮਗੜੀਆ ਕਾਲਜ ਵਿੱਚੋਂ ਬਹੁਤ ਸਾਰੇ ਵਿਦਿਆਰਥੀ ਚਾਹੇ ਪੜ੍ਹ ਲਿਖ ਕੇ ਉੱਚ ਮੁਕਾਮ ਤੇ ਬਿਰਾਜਮਾਨ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਇੱਕ ਹਨ ਓਲੰਪਿਅਨ ਸੰਦੀਪ ਕੁਮਾਰ, ਜੋ ਕਿ ਪੰਜਾਬ ਪੁਲਿਸ ਵਿੱਚ ਅਹਿਮ ਸੇਵਾਵਾਂ ਨਿਭਾਉਂਦੇ ਹੋਏ ਹੁਣ ਡੀਐਸਪੀ ਪ੍ਰਮੋਟ ਹੋਏ ਹਨ। ਸੰਦੀਪ ਕੁਮਾਰ ਦੇ ਡੀਐਸਪੀ ਪ੍ਰਮੋਟ ਹੋਣ ਤੋਂ ਬਾਅਦ ਰਾਮਗੜੀਆ ਕਾਲਜ ਵਿਖੇ ਪਹੁੰਚਣ ਤੇ ਜਿੱਥੇ ਮੈਨੇਜਮੈਂਟ ਅਤੇ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਦੀ ਅਗਵਾਈ ਵਿੱਚ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਉਹਨਾਂ ਆਪਣੇ ਸੰਬੋਧਨ ਵਿੱਚ ਕਾਲਜ ਵਿੱਚ ਬਿਤਾਏ ਪਲਾਂ ਨੂੰ ਯਾਦ ਕਰਦਿਆਂ ਹੋਰਨਾਂ ਵਿਦਿਆਰਥੀਆਂ ਦੇ ਨਾਮ ਤੇ ਇੱਕ ਵਿਸ਼ੇਸ਼ ਸੰਦੇਸ਼ ਵੀ ਦਿੱਤਾ। ਉਹਨਾਂ ਵਿਦਿਆਰਥੀਆਂ ਨੂੰ ਇਸੇ ਤਰ੍ਹਾਂ ਹੀ ਪੜ੍ਹ ਲਿਖ ਕੇ ਆਪਣਾ ਤੇ ਆਪਣੇ ਕਾਲਜ ਦਾ ਨਾਮ ਰੌਸ਼ਨ ਕਰਨ ਲਈ ਪ੍ਰੇਰਿਆ।
ਤੁਸੀਂ ਅੱਜ ਇੰਨੇ ਸਾਲਾਂ ਬਾਅਦ ਕਾਲਜ ਦੁਬਾਰਾ ਹੋਏ ਆ, ਡੀਐਸਪੀ ਐਜ਼ ਪ੍ਰਮੋਟ ਹੋ ਕੇ ਆਏ ਆ, ਕਿਹੋ ਜਿਹਾ ਲੱਗਿਆ ਤੁਹਾਨੂੰ?
ਮੈਂ ਸੰਦੀਪ ਕੁਮਾਰ, ਜੋ ਕਿ ਹੁਣੇ ਹੀ ਥੋੜ੍ਹੇ ਹੀ ਦ- ਦਿਨ ਪਹਿਲਾਂ ਸੀ ਡੀਐਸਪੀ ਪ੍ਰਮੋਟ ਹੋਇਆ। ਮੈਨੂੰ ਇੱਥੇ ਰਾਮਗੜ੍ਹੀਆ ਕਾਲਜ ਪ੍ਰਿੰਸੀਪਲ ਸਾਹਿਬ ਨੇ ਅਤੇ ਸਰਦਾਰ ਤਾਰਾ ਸਿੰਘ ਹੋਣੀ ਸੱਦਿਆ। ਮੈਂ ਇਹਨਾਂ ਦਾ ਬਹੁਤ ਬਹੁਤ thanks ਕਰਦਾ। ਅਸੀਂ ਇਹੀ ਕਾਲਜ ਆ ਜਿੱਥੇ ਅਸੀਂ ਆਪਣੇ ਵੇਟ ਲਿਫਟਿੰਗ ਕਰਨ ਆਉਂਦੇ ਰਹੇ ਹਾਂ ਅਤੇ ਇੱਥੋਂ ਹੀ ਕਾਮਯਾਬੀਆਂ ਹਾਸਲ ਕਰਕੇ ਅਸੀਂ ਮੈਡਲ ਲਏ, ਆਪਣੇ ਪੰਜਾਬ ਪੁਲਿਸ ਭਰਤੀ ਹੋਏ। ਉਸ ਹੀ ਮਿਹਨਤ ਦੇ ਬਦੌਲਤ ਅੱਜ ਅਸੀਂ ਡੀਐਸਪੀ ਪ੍ਰਮੋਟ ਹੋਏ ਹਾਂ। ਮੈਂ ਇਹਨੂੰ ਇੱਥੇ ਇਹਨਾਂ ਨੇ ਸੱਦਿਆ ਅਤੇ ਮੈਂ ਇਹਨੂੰ ਬਹੁਤ ਹੀ ਇਹਨਾਂ ਦਾ thanks ਕਰਦਾ ਹਾਂ। Thanks.
ਤੇ ਕਾਲਜ ਦੇ ਬੱਚਿਆਂ ਲਈ ਕੀ ਸੰਦੇਸ਼ ਆ ਵੀ ਕਿ- ਕਿਸ ਤਰ੍ਹਾਂ ਉਹ ਮੋਟੀਵੇਟ ਹੋਣਗੇ ਤੁਹਾਡੇ?
ਕਾਲਜ ਦੇ ਬੱਚਿਆਂ ਨੂੰ ਅਸੀਂ ਵਾਰ-ਵਾਰ ਮੋਟੀਵੇਟ ਕਰਦੇ ਰਹਿੰਦੇ ਹਾਂ, ਸਟੇਟ ਦੇ ਟੂਰਨਾਮੈਂਟ 'ਤੇ ਵੀ, ਅਤੇ ਆਪਣੇ ਐਜ ਏ ਮੈਂ ਵੇਟ ਲਿਫਟਿੰਗ ਸੈਕਟਰੀ ਹਾਂ ਅਤੇ ਅਸੀਂ ਛੋਟੇ ਛੋਟੇ ਟੂਰਨਾਮੈਂਟ ਵੀ ਕਰਾਉਂਦੇ ਰਹਿੰਦੇ ਹਾਂ। ਅਤੇ ਅਸੀਂ ਇਹੀ ਚਾਹੁੰਦੇ ਵੀ ਜਿੱਦਾਂ ਅਸੀਂ ਆਪਣੇ ਕਿਸੇ ਬੁਲੰਦੀ ਨੂੰ ਹਾਸਲ ਕੀਤਾ, ਉੱਦਾਂ ਹੀ ਜਿਹੜੇ ਆਉਣ ਵਾਲੇ ਬੱਚੇ ਹਨ ਉਹ ਕੁਛ ਨਾ ਕੁਛ ਜ਼ਰੂਰ ਬੜੀਆਂ ਬੜੀਆਂ ਉਪਲਬਧੀਆਂ ਕਰਨ ਅਤੇ ਕੁਛ ਨਾ ਕੁਛ ਚੀਜ਼ ਨੂੰ ਹਾਸਲ ਕਰਨ।
ਇਸ ਦੌਰਾਨ ਜਿੱਥੇ ਵੇਟ ਲਿਫਟਿੰਗ ਐਸੋਸੀਏਸ਼ਨ ਕਪੂਰਥਲਾ ਦੇ ਪ੍ਰਧਾਨ ਗਗਨਦੀਪ ਸਿੰਘ ਢੱਟ, ਉਪ ਪ੍ਰਧਾਨ ਗਗਨ ਕਾਲੜਾ ਅਤੇ ਪ੍ਰਿੰਸੀਪਲ ਮਨਜੀਤ ਸਿੰਘ ਵੱਲੋਂ ਡੀਐਸਪੀ ਸੰਦੀਪ ਕੁਮਾਰ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਡੀਐਸਪੀ ਸੰਦੀਪ ਕੁਮਾਰ ਨੇ ਆਪਣਾ ਤੇ ਕਾਲਜ ਦਾ ਨਾਮ ਪੂਰੇ ਦੇਸ਼ ਭਰ ਵਿੱਚ ਰੌਸ਼ਨ ਕੀਤਾ ਹੈ। ਉਹਨਾਂ ਕਿਹਾ ਕਿ ਸੰਦੀਪ ਕੁਮਾਰ ਡੀਐਸਪੀ ਪ੍ਰਮੋਟ ਹੋਣ ਤੋਂ ਬਾਅਦ ਵੇਟ ਲਿਫਟਿੰਗ ਹਾਲ ਵਿਖੇ ਪਹੁੰਚ ਕੇ ਪਲੇਟਾਂ ਤੇ ਰਾਡਾਂ ਨੂੰ ਪ੍ਰਣਾਮ ਕਰਨ ਲਈ ਵਿਸ਼ੇਸ਼ ਤੌਰ ਤੇ ਆਏ ਹਨ। ਇਸ ਦੌਰਾਨ ਉਹਨਾਂ ਨਾਲ ਗੁਰਵਿੰਦਰ ਸਿੰਘ ਬਾੜਾ, ਅਰਜਨਾ ਅਵਾਰਡੀ ਤਾਰਾ ਸਿੰਘ, ਡੀਐਸਪੀ ਮਨਜੀਤ ਸਿੰਘ, ਗੁਰਨਾਮ ਸਿੰਘ ਨੈਸ਼ਨਲ ਕੋਚ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ, ਹਰਮੇਸ਼ ਲਾਲ ਸਟੇਟ ਅਵਾਰਡੀ ਅਵਤਾਰ ਚੰਦ ਆਦਿ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਬੜੇ ਮਾਣ ਤੇ ਫਖਰ ਦੇ ਨਾਲ ਮੈਂ ਦੱਸਣ ਜਾ ਰਿਹਾ ਕਿ ਸਾਡੇ ਕਾਲਜ ਦੇ ਪੁਰਾਣੇ ਵਿਦਿਆਰਥੀ ਸੰਦੀਪ ਓਲੰਪਿਅਨ, ਜਿਹੜੇ ਕਿ ਅੱਜ ਡੀਐਸਪੀ ਬਣਨ ਤੋਂ ਬਾਅਦ ਦੇ ਵਿੱਚ ਪਹਿਲੀ ਵਾਰੀ ਕਾਲਜ ਵਿਖੇ ਆਏ ਆ, ਜਿਸ ਕਾਲਜ ਦੇ ਵਿੱਚ ਕਦੀ ਉਹ ਪੜ੍ਹਨ ਆਇਆ ਕਰਦੇ ਸੀ, ਅੱਜ ਉਸ ਕਾਲਜ ਦੇ ਵਿੱਚ ਜਿਹੜਾ ਆ ਡੀਐਸਪੀ ਬਣਨ ਤੋਂ ਪਹਿਲੀ ਵਾਰੀ ਆਏ ਆ ਔਰ ਵੇਟ ਲਿਫਟਿੰਗ ਹਾਲ ਦੇ ਵਿੱਚ ਉਹ ਪਲੇਟਾਂ, ਉਹ ਰੋਡ ਜਿਸ ਤੇ ਉਹ ਕਦੀ ਭਾਰ ਚੱਕਿਆ ਕਰਦੇ ਸੀ, ਉਸ ਨੂੰ ਵੀ ਉਹ ਪ੍ਰਣਾਮ ਕਰਨ ਆਏ ਆ।
ਯਾਰ ਇਹਨੇ ਬੀਏ ਕਰ ਲਿਆ, ਲਾਗੋਂ ਕੰਮ ਹੈਗਾ। ਜਿਹਨੇ ਬੀਏ ਕਰਿਆ ਸੰਤੇ ਦੀ ਕੁੜੀ ਦੀ ਮੈਰਿਜ ਹੈ। ਤੇ ਰਾਸ਼ਟਰਪਤੀ ਚੰਡੀਗੜ੍ਹ ਇਹ ਅਪਲਾਈ ਹੋਇਆ ਮੇਰੀ ਮਰਜ਼ੀ
ਔਰ ਮੈਂ ਆਸ ਕਰਦਾ ਕਿ ਇਸੇ ਹੀ ਤਰੀਕੇ ਦੇ ਨਾਲ ਕਾਲਜ ਦੇ ਨਾਲ ਇਹੋ ਆਪਣਾ ਪਿਆਰ ਬਣਾਈ ਰੱਖਣਗੇ।
ਮੇਰੀ ਬੇਟੀ ਸੀ ਨਾ, ਉਹਦਾ ਰਿਸ਼ਤਾ ਮੈਨੂੰ ਖਵਾ ਕੇ ਫੇਰ ਆਈ।
ਪਰਮਾਤਮਾ ਕਰੇ ਕਿ ਇਹਨਾਂ ਨੂੰ ਹੋਰ ਤਰੱਕੀਆਂ ਪਰਮਾਤਮਾ ਬਖਸ਼ੇ ਤੇ ਇਸ ਤਰੀਕੇ ਦੇ ਨਾਲ ਹੋਰ ਅਹੁਦੇ ਜਿਹੜੇ ਆ ਇਹਨਾਂ ਨੂੰ ਮਿਲਣ।
ਮੈਂ ਤਾਂ ਕਦੇ ਲਿਖੀ ਆਈ ਨਾ।
ਧੰਨਵਾਦ ਜੀ, ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।